ਹਾਂਜੀ, ਸਤਿ ਸ੍ਰੀ ਅਕਾਲ ਜੀ ਪੰਜਾਬੀਓ। ਅੱਜ ਮੇਰਾ ਹੈਗਾ ਦੂਜਾ ਵਲੌਗ। ਘਰੇ ਸੀਗਾ ਕੰਮ ਮਾੜਾ ਜਿਹਾ, ਉਹ ਕਰਕੇ ਹੁਣ ਬਾਹਰ ਵਿਹਲੇ ਹੀ ਆ, ਫਗਵਾੜੇ ਨੂੰ ਜਾਣਾ। ਹੂੰ ਨਹਾ ਨੂਹ ਕੇ ਜਾਂਦੇ ਫਗਵਾੜੇ ਨੂੰ। ਆ ਮੇਰੇ ਨਾਲ ਆ, ਗਰਮੀ ਜ਼ਿਆਦੇ ਆ ਯਾਰ, ਕੰਮ ਕਰਦੇ ਸੀ, ਕੀ ਦੱਸੀਏ ਹੈਂ।
ਮੂੰਹ ਵੀ ਸਾਫ਼ ਕਰ ਲਾ।
ਤੇ ਇਹ ਆਪਣਾ ਹੈਗਾ ਭਰਾ, ਆਪਣਾ ਦਮਨ ਭਰਾ, ਐਕਸ ਦਮਨ ਸੰਤਾਲੀ ਇਹਦੀ ਆਈਡੀ ਆ।
ਉਹ ਰੋਕ ਡਿੱਗ ਗਏ ਪਾਲਣ।
ਬਾਲਣ ਚੱਕਣ ਆਏ ਆ ਹਜੇ ਤਾਂ। ਬਾਕੀ ਸੰਜੂ ਭਾਜੀ ਕਿੱਦਾਂ?
ਵਧੀਆ ਵਧੀਆ ਮਹਾਰਾਜ।
ਹਾਂਜੀ, ਹੋਰ ਸੈੱਟ ਆ ਭਾਜੀ?
ਬਸ ਵਧੀਆ ਭਾਈ।
ਕੁਛ ਕਹਿਣਾ ਚਾਹੁੰਦੇ ਭਾਜੀ ਤੁਸੀਂ?
ਭਾਈ ਗਰਮੀ ਵਾਹਵਾ, ਘਰਾਂ 'ਚ ਹੀ ਰਹੋ ਸਾਰੇ ਜਾਣੇ।
ਆਹੋ,
ਵਲੌਗ ਬਣਦਾ ਦੂਜਾ ਮੁੰਡੇ ਦਾ।
ਘਰਾਂ 'ਚ ਰਹਿ ਕੇ ਸਾਡਾ ਬਲੌਗ ਹੀ ਦੇਖਿਓ ਬਸ।
ਬਲੌਗ ਹੀ ਤੁਸੀਂ ਏਸੀ, ਜਿਹਨਾਂ ਦੇ ਏਸੀ
ਓ ਓ ਓ ਕਮਲੇ ਆਏ ਆ।
ਜਿਨ੍ਹਾਂ ਦੇ ਏਸੀ ਲੱਗਾ ਉਹੀ ਸਾਡਾ ਵਲੌਗ ਦੇਖਣ।
ਓ ਯਾਰ ਮਾੜਾ ਜਿਹਾ ਦਿਖਾ ਡਰਾਈਵਰ।
ਡੋਲਾ ਚੈੱਕ ਕਰੋ ਭੈਣ ਚੋ ਮਾੜਾ ਜਿਹਾ, ਡੋਲਾ ਪੰਪ ਹੀ ਹੁੰਦਾ ਹੁਣ, ਡੋਲਾ ਪੰਪ ਹੀ ਹੁੰਦਾ ਭੈਣ ਚੋ।
ਡਰਾਈਵਰ ਹੈਵੀ ਆ।
ਹੁਣ Gym ਵੀ ਜਾਣਾ ਅੱਜ ਸ਼ਾਮ ਨੂੰ, Gym ਵਾਲਾ ਵੀ ਬਲੌਗ ਤੁਹਾਨੂੰ ਦਿਖਾਊਂਗਾ ਮੈਂ, ਮਿਹਨਤ ਕਿੱਦਾਂ ਲੱਗਦੀ ਆ ਫਿਰ। ਕਿਉਂ ਦਮਨ ਭਾਜੀ, ਕੰਮ ਖਿੱਚਿਆ ਪਿਆ ਨਾ ਪੂਰਾ?
ਬਿਲਕੁਲ ਜੀ ਬਿਲਕੁਲ। ਪੂਰਾ ਜੀ ਪੂਰਾ ਟੈਟ ਸ਼ਰਟ ਐਵੇਂ ਥੋੜੀ ਪੈਣੀ, ਮਿਹਨਤ ਲੱਗਦੀ।
ਹੂੰ ਟੈਟ ਸ਼ਰਟ ਯਾਰ ਮੈਨੂੰ ਇੱਦਾਂ ਲੱਗਦਾ ਰਹਿੰਦਾ ਜਿੱਦਾਂ ਸਰੀਰ ਪੰਪ ਹੀ ਆਇਆ ਸਰੀਰ ਕਦੇ। ਹੁਣ ਸਰੀਰ ਹੀ ਬਣਾਉਣਾ, ਕਰਨਾ ਕੀ ਆ। ਬਾਕੀ ਅੱਗੇ ਦਿਖਾਉਣੇ ਆ ਤੁਹਾਨੂੰ ਕੀ ਬਣਦਾ।
ਖੋਲਿਆ ਗੇਟ?
ਲਓ ਬਈ ਭਾਜੀ, ਕਿੱਦਾਂ ਗੱਡੀ ਭਾਜੀ ਤੁਹਾਡੀ ਕਿੱਦਾਂ ਚੱਲਦੀ?
ਫੋਰ ਬਾਏ ਫੋਰ ਪਟਵਾ ਗੇਅਰ ਪਾਇਆ।
ਨਹੀਂ ਨਹੀਂ, ਪਟਮਾ ਗਏ ਨਹੀਂ ਪਾਇਆ ਤਾਂ ਆਰਾਮ ਨਾਲ ਹੀ ਗੱਡੀ ਆ।
ਆ ਜਾ
ਬਾਲਣ ਖਿਲਾਰਦੀ ਆਈ ਗੱਡੀ ਭੈਣ ਚੋ ਜ਼ਿਆਦੇ ਆ। ਹੁਣ ਆਏ ਆ ਗੁਰਦੁਆਰੇ, ਹਟ ਜਾ,
ਪਾਣੀ ਪਾਣ ਨਹੀਂ ਦਿੱਤੇ।
ਗੁਰਦੁਆਰੇ ਬੈਠਾ ਤੂੰ ਪਹਿਲਾਂ ਫਿਰ।
ਗੁਰਦੁਆਰੇ ਆਏ ਆ ਹੁਣ ਹਲੇ ਕਿਹੜਾ।
ਦਮਨ ਦੇਖ ਤਾਂ ਜਿੰਦਾ ਲੱਗਾ ਜਾਂ ਕੁੰਡਾ ਲੱਗਾ?
ਹੋਰ ਵੀ ਮਿੱਤਰੋ, ਡੋਲਾ ਚੈੱਕ ਕਰੋ ਮਾੜਾ ਜਿਹਾ, ਭੈਣ ਚੋ ਕੰਮ ਖਿੱਚਿਆ ਪਿਆ। ਹੁਣ ਮਿਲਦੇ ਆ ਵੀ ਗਾਂਹ ਜਾ ਕੇ। ਮਾਰ ਬਾਬਾ ਚਾਬੀਆਂ ਇਹਦੇ ਮਾੜੀਆਂ ਜੀਆਂ, ਡੰਡਾ ਜਾ ਕੇ ਮਾਰ ਇਹਦਾ, ਖੋਲ ਇਹਨੂੰ ਮਾੜਾ ਜਿਹਾ। ਆਹੋ ਆਹੋ, ਡਰਾਈਵਰ ਆਪਣਾ ਮਾੜਾ ਆ। ਚਲੋ ਕੋਈ ਨਹੀਂ,
ਚੱਕ ਕੇ ਲਾਓ ਥੱਲੇ।
ਸਿੱਟੋ ਦਿਹਾੜੀ ਤੁਹਾਨੂੰ ਤਾਂ ਹੀ ਮਿਲਣੀ ਆ। ਆਹ ਜੀ ਲਓ ਵੀ ਮਿੱਤਰੋ, ਬਾਲਣ ਛੱਡ ਜਾਂਦਾ ਆ ਹੁਣ। ਹਟ ਡੈਗ ਪੈ। ਓਏ ਓਏ, ਏਦਾਂ ਦੀਆਂ ਹਰਕਤਾਂ ਨਾ ਕਰ।
ਹੁਣ ਬਣਿਆ ਵਾਲਾ ਬਲੌਗ। ਦਵਾ ਤੂੰ ਤੂੰ ਪਿੱਛੇ ਬਣਾਉਣੀ ਸੀਗੀ ਮਾਮਾ।
ਆ ਆਪਣੇ ਬੰਦਿਆਂ ਦੇ ਮਗਰ ਤੁਰੇ, ਉਹ ਸਾਲਾ ਹੀ ਮਾਰੀ ਜਾਂਦਾ ਭੈਣ ਚੋਦਾ, ਵੀਡੀਓ ਬਣਦੀ ਨਹੀਂ ਭੈਣ ਚੋਦਾ, ਘਾਟਾ ਕੱਢੀ ਜਾਂਦਾ।
ਤੇਜ਼ ਕਰਕੇ ਛੱਡ ਦੇਵੇ ਤਾਂ ਉਹ ਤਰਾਈਏ ਤੇ ਛੱਡ ਦੇਵੇ ਤੇਜ਼ ਕਰਕੇ।
ਓਏ ਛੱਡੀ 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 ਸੱਜੂ ਨਹੀਂ ਛੱਡੀ ਓਏ।
ਨਹੀਂ ਓਏ ਅੱਲਾ ਬਈ ਸ਼ੇਰਾ।
ਆ ਮਗਰ ਆਡੀਅੰਸ ਵੀ ਹੱਸ ਰਹੀ ਹੋਣੀ ਆ ਔਰ।
ਉਹ ਬੱਲੇ ਲਾਡੀ, ਲਾਡੀ ਭਰਾ ਕੰਮ ਤੋਂ ਆਇਆ ਰੋਟੀ ਖਾਣ। ਲਾਡੀ ਭਰਾ ਰੋਟੀ ਖਾ ਕੇ ਫੇਰ ਚੱਲ ਜਾਈ ਮਾਮਾ, ਕੰਮ ਜ਼ਰੂਰੀ ਆ, ਚੱਲ ਜਾਈ ਕੰਮ ਤੇ। ਹੈਂ ਬੰਦੇ ਅੱਜ ਘੱਟਾ ਹੀ ਆ ਮੇਰੇ ਉੱਤੇ। ਕੀ ਹੋ ਗਈ ਐ ਵੇ, ਛੁੱਟੀ ਹੋ ਗਈ ਮੁੰਡਿਆਂ ਦੀ। ਬਾਲਣ ਦੀ ਇੱਕ ਭਰੀ ਹੋਰ ਲੈ ਕੇ ਚੱਲੇ ਹੁਣ।
ਉਹ ਛੱਡ ਦੇ ਸਾਰੇ।
ਹੁਣ ਬਾ ਵਿਹਲੇ ਆ ਹੁਣ, ਮਾੜੀ ਜਿਹੀ ਮਿਹਨਤ ਲਾ ਕੇ ਸਰੀਰ ਪੰਪ ਕਰਕੇ ਹਨਾ, ਫੇਰ ਆਓ ਨਹਾ ਨੂਹ ਕੇ, ਫੇਰ ਕੱਪੜੇ ਕੁੱਪੜੇ ਪਾ ਕੇ ਫੇਰ ਜਾਵਾਂਗੇ ਫਗਵਾੜੇ।
ਤੂੰ ਤਿਆਰ ਹੋ ਗਈ। ਇੱਧਰ ਹੋ, ਮੈਂ ਵੜਦਾ।
ਚੱਕ ਬਾੜ ਯਾਰ,
ਯਾਰ ਆ ਕੋਲ ਕੇ ਉਹ ਤੱਕ ਲਿਆ ਨਹੀਂ ਲਾ ਗਿਆ।
ਕੀ ਹੋਇਆ? ਜਿੰਦਾ ਨਹੀਂ ਲਾਇਆ ਭਰਾਵਾ।
ਪਤਾ ਤੈਨੂੰ ਭੈਣ ਚੋ ਦੱਸ ਭਲਾ। ਆ ਡੋਲੇ ਆ ਕੇਸ ਸਾਹਮਣੇ ਬਣਾਏ ਆ, ਜੋਰਾਂ ਲੈ ਬਣਾਏ ਆ ਯਾਰ।
ਸਾਲੇ ਉਹ ਆ ਫਸਿਆ ਸੀ ਵਿੱਚ ਉਹਦੇ ਲੰਨੋ।
ਭੈਣ ਚੋਦ ਗਾਲ ਕੱਢ ਗਿਆ ਓਏ, ਭੈਣ ਚੋਦ ਦਾ ਲਫੇਰਾ ਬਾਜੂ ਮੂੰਹ ਤੇ, ਭੈਣ ਚੋ ਗਾਲ ਕੱਢ ਗਿਆ ਤੂੰ।
ਏਦਾਂ ਕਿੱਦਾਂ ਗੱਲ ਕੱਢਿਆ ਤੂੰ?
ਆਹ ਮੁੰਡਾ ਖਾਣ।
ਦਮਨ ਨੂੰ ਆ ਗਿਆ, ਦਮਨ ਦੀ ਸਹੇਲੀ ਦਾ ਫੋਨ। ਮੇਰੇ ਵਾਲੀ ਭਰਾਵਾ ਕਿੱਥੇ ਭੈਣ, ਸਹੇਲੀ ਹੈ ਨਹੀਂ ਕੋਈ ਯਾਰ ਮੇਰੀ, ਸਹੇਲੀ ਹੈ ਨਹੀਂ ਯਾਰ ਮੇਰੀ ਕੋਈ।
ਅੱਛਾ, ਉਹਦੇ ਤਾਂ ਹੁਣ ਆ ਕਲਿੱਪ ਦਾ ਪੱਕੀ ਪੜੀ ਆ ਕੱਟ ਕੇ ਵਿੱਚੋਂ।
I am single. ਲਓ ਬਈ ਮਿੱਤਰੋ, ਅਸੀਂ ਚੱਲੇ ਆ ਫਗਵਾੜੇ। ਭਾਈ ਫਗਵਾੜੇ ਚੱਲੇ ਆ ਨਾ ਆਪਾਂ, ਦਮਨ ਭਾਈ ਫਗਵਾੜੇ ਚੱਲੇ ਆਪਾਂ।
ਹਾਂਜੀ ਹਾਂਜੀ ਭਾਈ। ਹਾਂਜੀ ਹਾਂਜੀ ਭਾਈ।
ਹਾਂ ਫਗਵਾੜੇ ਚੱਲੇ ਆ। ਤੇ ਮੁੰਡਾ ਮੁੰਡੇ ਨੇ ਹੈਂਡਲ ਸਾਂਭਿਆ, ਚਲਾਉਂਦਾ ਮੈਂ ਸੀਗਾ। ਮੈਂ ਕਿਹਾ ਜਾਨੂ ਮੈਂ ਵਲੌਗ ਬਣਾਉਣਾ, ਸਾਂਭ ਤੂੰ ਮੋਟਰਸਾਈਕਲ। ਆਪਾਂ ਕੰਨ ਕੀ ਚੱਲੇ ਉਦਾਂ ਯਾਰ,
ਆਪਾਂ ਘੁੰਮ ਫਿਰ ਆਈਏ।
ਆਹੋ ਜੀ ਕਾ ਘੁੰਮ ਫਿਰ ਆਈਏ, ਦਿਲ ਨਹੀਂ ਲੱਗਦਾ ਹੁੰਦਾ ਭੈਣ ਚੋ ਪਿੰਡ ਜ਼ਿਆਦਾ। ਚਾਰ ਕੁ ਦਿਨ ਮੰਨ ਗਿਆ ਦੱਸ ਰਿਹਾ, ਮੈਂ ਕਿਹਾ ਅੱਜ ਘੁੰਮੇ ਆਈਏ, ਘੁੰਮੇ ਆਈਏ ਹਨਾ ਭਾਈ।
ਹੋਰ ਹੋਰ ਫਿਰ ਨਜ਼ਾਰੇ ਤੇ।
ਬਸ ਉਹ ਨਜ਼ਾਰੇ ਲੈਣੇ ਆ, ਨਜ਼ਾਰੇ ਬਸ। ਸਹੇਲੀ ਯਾਰ ਮੈਨੂੰ ਮੇਰੀ ਬਹੁਤ ਸੋਹਣੀ ਲੱਗਦੀ ਆ, ਸੋਹਣੀ ਨੀ ਮਤਲਬ ਚੰਗੀ ਬਹੁਤ ਆ,
ਸੋਹਣੀ ਤਾਂ ਹੈ ਨਹੀਂ ਓਦਾਂ।
ਚੰਗੀ ਆ, ਚੰਗੀ ਆ, ਸੋਹਣੀ ਸਾਲਾ ਮੇਲੇ ਸੋਹਣੀ ਆ ਉਹ ਭੈਣ ਚੋਦਾ, ਬੜੀ ਚੰਗੀ ਆ ਯਾਰ।
ਚੰਗੀ ਆ ਵਾ, ਸੋਹਣੀ ਨਹੀਂ।
ਕੀ ਸਿਫਤ ਕਰਾਂ ਯਾਰ ਮੈਂ ਉਹਦੀ, ਸਿਫਤ ਲਈ ਮੇਰੇ ਤੋਂ ਬੋਲ ਹੀ ਹੈ ਨਹੀਂ। ਲਓ ਬਈ ਮਿੱਤਰੋ, ਹੈੱਡਫੋਨ ਮੈਂ ਤਾਂ ਪਾਏ, ਮੈਂ ਕਿਹਾ ਫੋਨ ਫਾਨ ਆ ਜਾਂਦਾ ਆ। ਬਾਕੀ ਤੁਹਾਨੂੰ ਜਾ ਕੇ ਦਿਖਾਉਣਾ ਕੀ ਸਮਾਚਾਰ ਆ। ਇਹ ਆ ਜੀ ਪਿੰਡ ਰੁੜਕਾ, ਰੁੜਕੇ ਆ ਗਏ ਆ ਆਪਾਂ। ਹੂੰ ਆ ਬਾਬਿਆਂ ਦੀ ਜਗ੍ਹਾ ਆ। ਹੁਣ ਬਸ ਸਿੱਧਾ ਫਗਵਾੜੇ ਹੀ ਜਾਣਾ, ਪੈਟਰੋਲ ਪੰਪ ਤੋਂ ਤੇਲ ਭਰਾ ਕੇ ਰੁੜਕੇ ਸਿੱਧਾ ਫਗਵਾੜੇ ਆਉਣੇ ਆ ਫੇਰ ਸ਼ਾਮ ਨੂੰ।
ਆ ਬਈ ਫਗਵਾੜੇ ਆ ਗਏ ਆ। ਆ ਗਏ ਭਾਜੀ ਫਗਵਾੜੇ ਆਪਾਂ ਆ ਗਏ ਆ ਗਏ ਆ ਗਏ ਫਗਵਾੜੇ ਆ ਗਏ। ਨਜ਼ਾਰਾ ਵੱਖਰਾ ਹੀ ਆ। ਜਲੰਧਰ ਵੀ ਕੱਖ ਨਹੀਂ ਹੈਗਾ ਫਗਵਾੜੇ ਦਾ ਮੂਹਰੇ ਹੈਗਾ ਕੱਖ। ਜਲੰਧਰ ਮੈਨੂੰ ਵਧੀਆ ਫਗਵਾੜੇ ਆ ਗਏ ਆ, ਫਗਵਾੜੇ ਆ ਗਏ ਭਾਜੀ।
ਆ ਗਏ ਭਾਈ।
ਭਾਜੀ ਹੁਣੀ ਤਾਂ ਨਜ਼ਾਰੇ ਲਊਗੇ ਪੂਰੇ। ਆਹੀ ਘੰਟਾ ਕਿੱਦਾਂ ਕੱਢਣਾ ਭੈਣ ਚੋ, ਆਹੀ ਭੈਣ ਚੋ ਘੰਟਾ। ਮੈਂ ਦੇਖਦਾ ਮਾਸੀ ਕੇ ਜਾਣਾ ਹੈਂ।
ਮੈਂ ਕੱਤਾ
ਭਾਜੀ ਭਾਜੀ ਹੈਲੋ ਕਰ ਬੁੱਧੀ। ਉਹ ਭੈਣ ਚੋ ਗਾਲਾਂ ਨਹੀਂ ਕੱਢਣੀਆਂ ਭਾਜੀ।
ਦੋ ਸਾਲਾ ਗਾਲਾਂ ਨਾ ਕੱਢ, ਗਾਲੀ ਦੀ ਕਰਤਾ ਵਿੱਚ। ਬਾਬਾ ਰੰਗ ਦੇਖ ਭਰਾ, ਕਾਲਾ ਹੋ ਗਿਆ।
ਗਾਲ ਕਿੱਦਾਂ ਕੱਢ ਗਿਆ ਓਏ? ਰੰਗ ਯਾਰ ਕੈਮਰੇ 'ਚ ਇੱਦਾਂ ਲੱਗਦਾ, ਉੱਦਾਂ ਦਾ ਮੈਂ ਸੋਹਣਾ ਆ। ਭਾਈ ਆਪਣੇ ਹੈਗਾ Vishal mehga mart. ਸੰਜੂ ਭੈਣ ਚੋ ਗੋਰਾ ਹੋ ਗਿਆ, ਅਸੀਂ ਕਾਲੇ ਹੋ ਗਏ। ਧੁੱਪੇ ਕੰਮ ਕਾਰ ਕਰਕੇ ਅਸੀਂ ਕਾਲੇ ਹੋ ਗਏ। Vishal mehga mart ਦੇਖਦੇ ਆ, ਜਾਂਦੇ ਆ ਜਾਂਦੇ ਆ ਦੇਖਦੇ ਆ।
ਉਹ ਗੱਡੀ ਜਿਹੜਾ ਵੱਜੀ, ਧਿਆਨ ਨਾਲ ਕ੍ਰਾਸ ਕਰੀ।
ਆਹ ਚੀਜ਼ ਬੜੀ ਸਿਰਾ ਲੱਗਦੀ ਮੈਨੂੰ।
ਭਾਜੀ ਸ਼ੀਸ਼ੇ ਚਾੜ ਕੇ ਆਉਣੇ ਸੀ ਗੱਡੀ ਦੇ।
ਗੱਡੀ ਤੇ ਕੋਈ ਨਹੀਂ ਭੈਣ ਚੋ, ਹਜੇ ਮੋਟਰਸਾਈਕਲਾਂ ਤੇ ਆਉਂਦੇ। ਪਰਮਾਤਮਾ ਮਿਹਰ ਕਰੇ ਗੱਡੀਆਂ 'ਚ ਆਵਾਂਗੇ।
ਓਏ ਹੋਏ ਹੋਏ,
ਚੱਕ ਲਾ ਆਂਦੇ ਸੰਜੂ ਭਾਜੀ, ਲੈ ਲਾ ਯਾਰ, ਕਿਹੜੀ ਨਾਪ ਦੀ ਆ ਤੁਸੀਂ ਵੇਖ ਲਓ। ਚੱਲ ਚੱਕ, ਨਿਆਣਿਆਂ ਦੇ ਖਿਡੌਣੇ ਆ।
ਆਪਣੇ ਨਿਆਣਿਆਂ ਨੂੰ ਲੈ ਲਾ ਕੁਛ।
ਇਹ ਆ ਜੀ Vishal mehga mart ਅੰਦਰ। ਚੱਕੋ ਸ਼ੇਕਰ ਚੱਕ ਮਾੜਾ ਜਿਹਾ, ਇੱਕ ਸ਼ੇਕਰ ਚੱਕ। ਏਦਾਂ ਨਹੀਂ ਭਾਈ, ਤਿੰਨ ਪਏ ਆ ਘਰੇ। ਇੱਕ ਦਮਨ ਵਾਲਾ ਭੈਣ ਚੋ, ਉਹ ਰਾਜੇ ਤੋਂ ਆ ਉਹ ਭਰਾਵਾ, ਰਾਜੇ ਤੋਂ ਆ। ਮੰਮਾ ਮੇਰੇ ਤੋਂ ਕਾਲਾ ਹੀ ਆ ਉਹ।
ਤਾਂ ਕੋਈ ਵੀ ਨਹੀਂ ਹੈਗਾ ਇਸ ਟਾਈਮ।
ਸੰਜੂ ਭਾਜੀ ਲੈਣਾ ਤੁਸੀਂ ਸਾਲਿਓ ਕੁਛ ਵੀ ਨਹੀਂ ਹੈਗਾ, ਤਾਂ ਨੂੰ ਚੜੀ ਜਾਂਦੇ। ਆਇਆ ਯਾਰ
ਅੱਗੇ ਭਾਜੀ ਕੁਛ ਅੱਗੇ ਆ, ਤੈਨੂੰ ਯਾਰ ਹੋਰ ਇੱਕ ਮਾਲ ਪੱਤਾ ਦਿਖਾਉਣਾ।
ਆ ਭਾਜੀ ਹੁਣੀ ਆਏ ਆ ਇੱਧਰ।
ਭਾਜੀ ਹੋਣਾ ਦਾ ਰਹਿਣ ਸਹਿਣ ਇੱਥੇ ਦਾ।
ਆ ਮੈਗੀ ਦੇ ਪੈਕਟ ਦੇਖ ਲਓ ਕਿੱਦਾਂ ਆ, ਸਾਡਾ ਸਾਰਾ ਟੱਬਰ ਰੱਜ ਜਾਣਾ ਇਹਨੇ।
ਤੁਸੀਂ ਕੱਲਿਆਂ ਦੇ ਨਹੀਂ ਰੱਜਣਾ, ਟੱਬਰ ਦੀ ਤਾਂ ਗੱਲ ਦੂਰ ਤੇ।
ਚੱਲ ਯਾਰ ਮੁੰਡੇ।
ਓਏ ਏਦਾਂ ਸਾਲਿਆ ਕਿੱਦਾਂ ਕਿ ਮੈਂ ਖਾਂਦਾ ਹੀ ਨਹੀਂ, ਬੰਦ ਕੀਤੀਆਂ
ਚੱਲ ਆ ਜਾ, ਆ ਜਾ। ਤੂੰ ਖਾਂਦਾ ਨੀ, ਮੂੰਹ ਦਿਖਾ ਮੂੰਹ ਐ ਤੂੰ।
ਮੈਂ ਖਾਂਦਾ ਹੀ ਨਹੀਂ ਯਾਰ। ਆ ਨਾਪ ਦੀ ਲੈ ਲਾ, ਕਿਹੜੀ ਆ ਨਾਪ ਦੀ ਲੈ ਲਾ ਯਾਰ।
ਮਾਮਾ ਛੋਟੀ ਆ।
ਮਹਾਰਾਜ ਗੋਲ ਨਹੀਂ ਕਰਨੀ, ਰੱਖੋ ਰੱਖੋ। Vishal mehga mart, Vishal mehga mart ਹੀ ਆ ਬਈ। ਇੱਥੇ ਨਜ਼ਾਰਾ ਬੜਾ ਆਉਂਦਾ ਘੁੰਮਣ ਦਾ।
ਸਹੀ ਯਾਰ।
ਆਉਂਦਾ ਕਿ ਨਹੀਂ ਆਉਂਦਾ ਭਾਈ ਤੁਸੀਂ ਦੱਸੋ।
ਨਾ ਸੌ ਰੁਪਏ ਦਾ ਸ਼ੇਕਰ ਹੈਂ।
ਨਾਲੇ ਸੌ ਦਾ ਸ਼ੇਕਰ ਹੈ ਯਾਰ।
ਗੋਲ ਕਰਨਾ ਸੌ ਦਾ ਸ਼ੇਕਰ ਹੀ ਲੈ ਲਾ।
ਨਹੀਂ ਨਹੀਂ ਤਿੰਨ ਪਏ ਆ ਘਰੇ ਯਾਰ, ਪਰਮਾਤਮਾ ਦੀ ਮਿਹਰ ਆ ਇਹ।
ਦੋ ਗੋਲ ਕੀਤੇ, ਇੱਕ ਇੱਕ ਵੱਡੇ ਭਰਾ ਦਾ ਏਦਾਂ ਹੀ।
ਨਹੀਂ, ਇੱਕ ਕੁਲਵੀਰੇ ਨੇ ਦਿੱਤਾ, ਦਮਨ ਨੇ ਜਿਹੜਾ ਦਿੱਤਾ ਸੀ ਉਹ ਰਾਜੇ ਦੇ ਕੋਲ ਆ।
ਨਹੀਂ ਨਹੀਂ, ਟੋਪੀ ਪਾਉਣਾ ਵੀਰ ਤੂੰ ਆਦਾ।
ਨਹੀਂ ਨਹੀਂ, ਕੀ ਗੱਲ ਬਈ ਮਿੱਤਰ?
ਉੱਚੀ ਲੈ ਲਾ, ਮੂੰਹ ਰਗੜ ਲਓ।
ਨਾ ਸ਼ੈਲ ਹੋ ਜਾਣਾ ਸਾਰਾ ਹੁਣ। ਹੋਰ ਵੇ ਬੰਦਾ ਚੱਲ ਗਿਆ, ਆਪਣਾ ਘੰਟਾ ਕਿੱਦਾਂ ਨਿਕਲਣਾ ਸਾਲਿਆ?
ਆਪਾਂ ਹੁਣ ਤੈਨੂੰ ਕੀ ਦੱਸੀਏ।
ਅੰਦਰ ਵੀ ਘੁੰਮਿਆ ਆਇਆ ਮੈਂ ਤੇ ਹੁਣ ਦੱਸ ਕੀ ਕਰੀਏ ਯਾਰ। ਕੁੜੀ ਟੱਕਰੀ ਸੀਗੀ ਤੇ ਮੇਰੇ ਨਾਲ ਪੜ੍ਹਦੀ ਹੁੰਦੀ ਸੀ, ਬੜਾ ਕਰਦੀ ਸੀਗੀ ਮੇਰਾ, ਰੋਟੀ ਰਾਟੀ ਮੈਨੂੰ ਉਹੀ ਖਿਲਾਉਂਦੀ ਹੁੰਦੀ ਸੀ, ਭੈਣ ਹੀ ਸੀਗੀ ਇੱਕ ਹਿਸਾਬ ਦੀ ਆਪਣੀ। ਹੂੰ ਬਾਕੀ ਦੇਖੋ Vishal mehga mart ਦਾ ਨਜ਼ਾਰਾ ਸੈੱਟ ਆ ਨਾ ਭਾਈ। ਉਹ ਦੇ ਭੈਣ ਚੋ ਕਿਹੜੀ ਆ, ਮਰਸਡੀਜ਼ ਆ।
ਨਿਆਰੇ ਆ ਭਾਜੀ।
ਗੱਡੀਆਂ ਇੱਦਾਂ ਦੀਆਂ ਲੈਣੀਆਂ, ਇੱਦਾਂ ਦੀਆਂ। ਨਹੀਂ ਆਡੀ ਆ ਇਹ।
ਆ ਨਾਲ ਜੱਟ ਵੀ ਜਾਂਦੀ ਆ।
ਨਾ ਜੈਨ ਤਾਂ ਨਹੀਂ ਲੈਣੀ, ਜੈਨ ਵੀ ਲੈ ਲਵਾਂਗੇ, ਜੈਨ ਤਾਂ ਸਾਲਿਆ ਭਲਾ ਅੱਜ ਲੈ ਆਈਏ।
ਚਲੋ ਮੈਂ ਲਿਆਓ ਸ਼ਾਮ ਨੂੰ ਉਹਦਾ ਵਲੌਗ ਹੀ ਪਾਇਆ।
ਹਾਂ, ਰੂਬੀਕੌਨ ਦਾ ਸਟੇਟਸ ਮੇਨਟੇਨ ਕਰਨਾ ਬਹੁਤ ਔਖਾ।
ਅੱਛਾ, ਠੀਕ ਹੈ ਭਾਈ।
ਹਾਂ, ਰੂਬੀਕੌਨ ਤੇ ਥਾਰ, ਹੋਰ ਜੀ ਵੈਗਨ ਤਾਂ ਚਲੋ ਬਹੁਤ ਮਹਿੰਗੀ ਆ। ਦਿਲ ਮੇਰਾ ਇੱਦਾਂ ਕਰਦਾ ਜਿੱਦਾਂ ਭੈਣ ਚੋ ਆਹ ਸਾਰੇ ਸੂਟ ਸਾਟ ਚੱਕ ਕੇ ਹਨਾ, ਆਹ ਵਾਲੇ ਆਹ ਵਾਲੇ ਸਾਰੇ ਸੂਟ ਸਾਟ ਚੱਕ ਕੇ ਆਪਣੀ ਸਹੇਲੀ ਨੂੰ ਦੇ ਦੇਵਾਂ, ਕਹਿਣਾ ਪਾ ਇਹ ਭੈਣ ਚੋ।
ਹੂੰ। ਸਹੀ ਆ।
ਓਏ ਹੋਏ ਹੋਏ, ਸਹੇਲੀ ਮੇਰੀ ਸਹੇਲੀ ਆ ਭੈਣ ਚੋ। ਇੱਦਾਂ ਦੇ ਲਹਿੰਗੇ ਲੁੰਗੇ ਪਵਾਇਆ ਕਰਨੇ ਉਹਦੇ ਵਿਆਹ ਤੋਂ ਬਾਅਦ, ਕਹਿਣਾ ਚੱਲ ਸੋਹਣੀਏ ਵਿਆਹ ਆ ਅੱਜ।
ਹਾਂ ਹਾਂ।
ਓਏ ਹੋਏ ਹੋਏ, ਚੱਕ ਬਾਈ Pagwara Pagwara ਹੀ ਆ, ਘੁੰਮਣ ਦਾ ਨਜ਼ਾਰਾ ਬੜਾ ਵੱਖਰਾ ਇੱਥੇ।
ਇਹ ਤਾਂ
ਚੱਕ ਆਹ ਲਹਿੰਗਾ ਬੜਾ ਸਿਰਾ ਲੱਗਣਾ ਉਹਦੇ, ਆਹ ਵਾਲਾ। ਉਹ ਸੂਟ, ਉਹ ਗਵਲਾ ਸੂਟ ਬੜਾ ਸਿਰਾ ਲੱਗਣਾ ਭੈਣ ਚੋ। ਲੈ ਕੇ ਦਿਆ ਕਰਨੇ, ਪਰ ਹਜੇ ਨਹੀਂ, ਹਜੇ ਦਿਨ ਮਾੜੇ ਜਿਹਾ ਸੁਧਰ ਲੈਣ ਦੇ ਹਾਲਾਤ ਸੁਧਾਰ। ਜਿੱਦਣ ਹਾਲਾਤ ਸੁਧਰ ਗਏ ਹਨਾ, ਬਸ ਫਿਰ ਤੂੰ ਹੀ ਤੂੰ ਆ। ਜੈ ਮਾਤਾ ਦੀ। Gym ਜਾਣਾ ਆ, Gym ਜਾ ਕੇ ਮੈਂ ਤੁਹਾਨੂੰ ਦਿਖਾਉਣਾ ਆ ਇਹ ਵੀ ਮਿਹਨਤ ਮੁਹਨਤ ਲਾਈਏ ਫੇ ਸਰੀਰ ਖਿੱਚੀਏ ਭੈਣ ਚੋ। ਭੈਣ ਚੋ ਪੀਨਟ ਬਟਰ ਇਹ ਹੈਗਾ Vishal mehga mart ਦੇ ਅੰਦਰ।
ਸੁਬਾਹ ਸੁਬਾਹ ਉੱਠ ਸ਼ੀਸ਼ੇ ਵਿੱਚ ਦੇਖ ਲੈਂਦੇ ਆ, ਨੀ ਡਾਲੇ ਪੱਲੇ ਰਹਿ ਗਏ।
ਆਹ ਬਦਾਮ ਭੈਣ ਚੋ ਇਕੱਠਾ ਹੀ ਸੌਦਾ ਚੱਕਿਆ ਕਰਨਾ ਮਹੀਨੇ ਕੁ ਬਾਅਦ।
ਅੱਜ ਤਾਂ ਅਸੀਂ ਦੇਖਣੀ ਆਏ ਐਡੇ ਮੂੰਹ।
ਅੱਜ ਤਾਂ ਅਸੀਂ ਦੇਖਣਾ ਹੀ ਆਏ ਆ, ਬਸ ਲੈ ਜਾਣਾ ਹਫ਼ਤੇ ਦੋ ਹਫ਼ਤਿਆਂ ਤੱਕ। ਹਜੇ ਹਾਲਾਤ ਮਾੜੇ ਚੱਲ ਰਹੇ ਆ ਭੈਣ ਚੋ।
ਸਰਫ ਘੱਟ ਕਿਹੜੀ ਲੈਣੀ।
ਹਾਂ, ਇੱਦਾਂ ਦੇ ਬਿਸਕੁਟ ਇਕੱਠੇ ਹੀ ਚੱਕਿਆ ਕਰਨੇ ਭੈਣ ਚੋ, ਰੋਜ਼ ਹੀ ਚਾਹ ਨਾਲ ਦੇ ਦਿਆ ਕਰਨੇ, ਇਹਦੇ ਨਾਲ ਕੱਪੜੇ ਧੋਇਆ ਕਰਨੇ ਭੈਣ ਚੋ। ਹੁਣ Gym ਆਏ ਸੀਗੇ, Gym ਲਾਉਣ ਲੱਗਾ ਹੁਣ, ਮਿਹਨਤ ਮੁਹਨਤ ਲਾ ਕੇ ਫੇਰ ਦਿਖਾਉਣਾ ਸਰੀਰ, ਪੰਪ ਜਿਹਾ ਕਰ ਲਈਏ ਮਾੜਾ ਜਿਹਾ।
ਭੈਣ ਚੋ ਹਟ ਜਾ ਤੇਰਾ, ਮੈਂ ਵਲੌਗ ਪਾਉਣਾ, ਵਲੌਗ ਬਣਾਉਣਾ ਹੁੰਦਾ ਹੁਣ ਮੈਂ। ਹੋਰ ਸੈੱਟ ਆ ਭੈਣ ਚੋ, ਸਰੀਰ ਪੰਪ ਹੋ ਗਿਆ। ਮਿਹਨਤ ਤਾਂ ਲੱਗਾ ਮੈਂ ਲਾਉਣ, ਸਰੀਰ ਤਾਂ ਪੰਪ ਹੋਇਆ ਸਾਰਾ। ਬਾਅਦ ਚ ਦਿਖਾਉਣਾ ਹੁਣ ਮੈਂ ਕੱਪੜੇ ਕੁੱਪੜੇ ਲਾ ਕੇ। ਕੀ ਕਿੱਦਾਂ ਕਿੱਦਾਂ ਲੱਗਦੀ ਮਿਹਨਤ ਭਾਈ? ਹੈਂ ਸਾਲਿਆ ਦੱਸ ਮਿਹਨਤ ਕਿੱਦਾਂ ਲੱਗਦੀ ਮਾੜਾ ਜਿਹਾ ਚੈਨਲ ਵਾਲਿਆਂ ਨੂੰ ਮਿਹਨਤ ਦੱਸ ਕਿੱਦਾਂ ਲੱਗਦੀ।
ਲਾਉਣਾ ਚਾਹੀਦਾ, ਜਿੱਦਾਂ ਮਰਜ਼ੀ ਲਾ ਲਾ।
ਹਾਂ ਉਸਤਾਦ ਮੇਰਾ ਸਰੀਰ ਭੈਣ ਚੋ ਪੰਪ ਆ ਹੁਣ ਸਾਰਾ, ਦਿਖਾਉਣਾ ਵਾ ਮੈਂ ਬਾਅਦ ਚ, ਦੇਖਿਓ। ਕੰਮ ਖਿੱਚਣਾ ਪੂਰਾ ਐਨ। ਸਿੱਧੂ ਫੈਮਿਲੀ ਵਾਲੇ ਮੈਂਬਰ ਤੱਕ ਪਹੁੰਚਾ ਦਿੰਦੇ ਉਹਨਾਂ ਦੀ ਵੀਡੀਓ ਬਣਾ ਲਈ। ਸਿੱਧੂ ਸਿੱਧੂ ਫੈਮਿਲੀ ਦਾ ਮੈਂਬਰ ਸਿੱਧੂ ਫੈਮਿਲੀ ਵਾਲੇ ਮੈਂਬਰ ਕਿੰਨੇ ਪਹੁੰਚੇ? ਬਸ ਕਰ ਭੈਣ। ਖਿੱਚ ਖਿੱਚ ਕੰਮ ਨੂੰ, ਖਿੱਚ ਖਿੱਚ। ਓਹ ਹੋ ਹੋ ਹੋ, ਉਹ ਦੇਖ ਲਿਆ ਦੇਖ ਲਿਆ ਦੇਖ ਲਿਆ। ਉਹ ਭੈਣ ਦੀ ਆ ਗਿਆ, ਸਹੀ ਆ ਬਾਬਾ। ਭੈਣ ਚੋ ਮਿਹਨਤ ਲਾਈ ਆ। ਟਰਾਈ ਟਰੂਈ ਸਾਰੀ ਪੰਪ ਹੀ ਆ। ਲਾਉਨੇ ਆ ਹੁਣ ਇੱਧਰ ਭਲਵਾਨ, ਮੈਂ ਜੋ ਭਲਵਾਨ ਭਲਵਾਨ ਹੋਣਾ ਭੈਣ ਚੋ ਫੈਟ ਹੀ ਬੜੀ ਚੜੀ ਆ। ਭਲਵਾਨ ਹੋਣਾ ਤੇ ਫੈਟ ਹੀ ਬੜੀ ਚੜੀ ਆ। ਕੱਦੂ ਭਾਈ ਕਿੱਦਾਂ ਮਿਹਨਤ ਵਧੀਆ ਲੱਗਦੀ ਹੈ ਨਾ ਹੁਣ?
ਉਹ
ਸਾਲੇ ਚੌੜਾ ਹੁੰਨਾ ਚੌੜਾ ਇੱਧਰ ਭੈਣ ਚੋ ਢਾਈ ਗੱਜ ਦੀ ਛਾਤੀ ਆ। ਨਵੀਂ ਭਾਈ ਕਿੱਦਾਂ? ਇੱਧਰ ਦਿਖਾ ਦੇ ਮਾੜਾ ਜਿਹਾ, ਇੱਧਰ ਦਿਖਾਈ।
ਰਾਣੇ ਓਏ, ਕੀ ਕਰਦਾ ਸਾਲਾ? ਤੈਨੂੰ ਖੱਲੀਆਂ ਪੈ ਜਾਣੀਆਂ ਤੇਰੇ ਓਏ।
ਸਾਲਾ ਤੂੰ Gym ਦੇ ਕੋਲ ਦੀ ਵੀ ਨਾ ਲੰਘਿਆ ਕਰ, ਤੈਨੂੰ ਅਸਰ ਹੋਇਆ।
ਮਾਮਾ ਡੰਬਲ ਦੇਖਾ, ਡੰਬਲ ਲਾਈਨ ਆ, ਲਾਈਨ ਨੂੰ ਛੱਡ, ਤੂੰ ਦੇਖੀ ਨਾ ਸਾਲਾ।
ਸਾਲਾ Gym
ਜੇ ਤੂੰ ਡੰਬਲ ਦੇਖ ਲੈ, ਤੇਰੇ ਖੱਲੀਆਂ ਪੈ ਜਾਣੀਆਂ।
ਚੁੱਪ ਕਰ ਸਾਰੇ।
ਹੈਂ ਇਹ ਤਾਂ ਪਤਾ।
ਹਾਂ ਹਾਂ ਉਹ ਪੱਗ ਕਿਹੜੀ ਲਿਆਂਦੀ ਆ ਉਹਨੇ ਕਰਾਂ ਮੂੰਹ ਤਵਾਰੀਆਂ।
ਹੀਲਾਂ ਤੇ ਖੜੀ ਕਾਲਜੇ ਨੂੰ ਤੂੰ ਪਾਵੇਂ ਧੱਕ ਸੋਹਣੀਏ ਨੀ।
ਓਏ ਸਾਲਾ ਤੇਰੀ ਜੀਨ ਦੀ ਪੈਂਟ ਟੱਟੀ ਨਿਕਲ ਜਾਣੀ ਆ। ਜੋ ਲਾਈ ਜਾਂਦਾ ਮੈਂ ਕੂਲੇ ਪਰ ਰੱਖੀ ਬੋਲ ਥੱਲੇ ਆ ਉਹਦੇ ਕੁੱਟੀ ਜਾਂਦਾ ਬੋਲ ਪੱਲੇ। ਆਵੇ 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 ਆਵੇ। ਉਹ ਰਾਣੇ ਕੀ ਕਰਕੇ ਹਟਿਆ? ਉਹ ਭੈਣ ਦੀ ਬੱਬਾ, ਮੈਨੂੰ ਵੀ ਦੱਸ ਦੇ ਕਿੱਦਾਂ ਲਾਉਣਾ ਯਾਰ ਤੂੰ, ਮੈਨੂੰ ਵੀ ਦੱਸੀ ਕਿਹੜਾ ਸੈੱਟ ਲਾਉਣਾ ਯਾਰ ਤੂੰ। ਉਹ ਬੱਬਾ ਮੇਰਾ ਬਣਦਾ ਨਹੀਂ ਕੋ ਦੇਖਦਾ ਕੀ ਬਣਿਆ ਲੈ। ਉਹ ਬੱਬਾ ਸੱਚੀ ਕਹਿੰਦਾ ਲੈ, ਦੇਖ ਲੈ ਲੈ।
ਉਹ ਚੱਲ ਆ ਯਾਰ, ਇਹਨੇ ਇੱਕ ਸੈੱਟ ਲਾਈ ਆ।
ਇਹ ਯਾਰ ਬੱਬਾ ਕੰਮ ਖਰਾਬ ਹੋ ਗਿਆ। ਕੋਈ ਚੱਕਰ ਨਹੀਂ, ਥੋੜਾ ਜਿਹਾ ਇਹ ਤਾਂ ਥੋੜਾ ਜਿਹਾ ਰਿਹਾ ਹੋ ਜਾਣਾ ਸੈੱਟ ਇਹਦਾ ਕਾਇਮ। ਓ ਓ ਓ ਬਹੁਤ ਬਹੁਤ ਬਾਹਲਾ ਹੀ ਖਰਾਬ ਹੈ। ਕਿਆ ਬਾਤ ਹੈ, ਆਹ ਲਾਉਂਦਾ ਮੁੰਡਾ ਮਿਹਨਤ, ਕਿਆ ਬਾਤ ਹੈ, ਕਿਆ ਬਾਤ ਹੈ। ਆਹ ਲੱਗੀ, ਆਹ ਲੱਗਿਆ ਸ਼ਾਟ ਵੀ ਤੇਰਾ। ਕਿਆ ਬਾਤ ਹੈ, ਕਿਆ ਬਾਤ ਹੈ।